ਸਾਡੇ ਜਿਹੜੇ ਸਾਬਕਾ public ministry public safety minister ਨੇ ਮਾਰਕੋ ਮੈਂਡੀਚੀਨੋ, ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਨਾ ਕੋਈ ਕ੍ਰੀਏਸ਼ਨ ਕਰਨੀ ਚਾਹੀਦੀ ਹੈ ਇੱਕ ਪ੍ਰੋਟੈਕਟਿਵ ਜ਼ੋਨ ਦੀ, ਪੋਲੀਟੀਕਲ ਜਿਹੜੀਆਂ ਕਨਸਟੀਚੁਐਂਸੀ ਆਫਿਸਸ ਨੇ ਉਹਨਾਂ ਨੂੰ, ਉਹਨਾਂ ਦੇ ਮੈਂਬਰਾਂ ਨੂੰ ਬਚਾਉਣ ਦੇ ਲਈ ਤੇ ਜਿਹੜਾ ਉਹਨਾਂ ਦੇ ਸਟਾਫ ਨੂੰ ਬਚਾਉਣ ਦੇ ਲਈ, ਜਿਹੜਾ ਇੱਕ ਲਗਾਤਾਰ ਡਰ ਵਾਲੇ ਮਾਹੌਲ ਦਾ ਵਾਤਾਵਰਨ ਜਿਹਾ ਬਣ ਰਿਹਾ ਆ, ਉਹਦੇ ਤੋਂ ਕਿਸ ਤਰੀਕੇ ਦੇ ਨਾਲ ਬਚਿਆ ਜਾ ਸਕਦਾ। ਮਾਰਕੋ ਮੈਂਡੀਚੀਨੋ ਨੇ ਇੱਕ ਜਿਹੜੇ ਟੋਰਾਂਟੋ ਤੋਂ ਲਿਬਰਲ ਐਮਪੀ ਵੀ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਇਸ ਪਲਾਨ ਦੇ ਤਹਿਤ ਕੋਈ ਵੀ ਜਿਹੜਾ ਬੰਦਾ ਉੱਥੇ ਆਉਂਦਾ ਆ ਜਾਂ ਹਰਾਸ ਕਰਦਾ ਆ ਲੋਕਾਂ ਨੂੰ ਉਸ ਬਫਰ ਜ਼ੋਨ ਦੇ ਵਿਚਕਾਰ, ਹੋ ਸਕਦਾ ਉਹ ਪੰਜਾਹ ਮੀਟਰ ਦੀ ਬਣਾ ਲਓ ਜਾਂ ਉਹ ਸੌ ਮੀਟਰ ਦੀ ਬਣਾ ਲਓ, ਤੇ ਉੱਥੇ ਜਿਹੜੇ ਆ ਜਿਹੜੀਆਂ ਜ਼ਿਆਦਾ ਜਿਹੜੀਆਂ ਕ੍ਰਿਮੀਨਲ ਪੈਨਲਟੀਜ਼ ਹੋਣੀਆਂ ਚਾਹੀਦੀਆਂ, ਸਖਤੀ ਵਰਤਣੀ ਚਾਹੀਦੀ ਹੈ ਤੇ ਉਹਨਾਂ ਨੂੰ ਜੇਲ੍ਹ ਵੀ ਭੇਜਣਾ ਚਾਹੀਦਾ। ਇੱਕ ਇੰਟਰਵਿਊ ਉਹਨਾਂ ਨੇ ਕੀਤੀ ਆ, ਉਹਦੇ ਵਿੱਚ ਸੁਜੈਸਟ ਇਹ ਕੀਤਾ ਉਹਨਾਂ ਨੇ ਕਿ ਇਹ ਜ਼ੋਨ ਜਿਹੜੇ ਆ ਬਣਾਏ ਜਾਣ, ਰੈਗੂਲੇਸ਼ਨ ਹੋਵੇ ਇਹਦਾ, ਤੇ ਰੀਸੈਂਟਲੀ ਜਿਹੜੇ ਇਹਨੂੰ ਫੋਰਨ ਇੰਟਰਫੀਰੈਂਸ ਵਾਲੇ ਬਿੱਲ ਦੇ ਨਾਲ ਹੀ ਪਾਸ ਕੀਤਾ ਜਾਵੇ ਤਾਂ ਕਿ ਜਿਹੜਾ ਐਸੈਂਸ਼ੀਅਲ, ਜਿਹੜਾ ਜ਼ਰੂਰੀ ਤਾਣਾ ਬਾਣਾ ਇਨਫਰਾਸਟ੍ਰਕਚਰ ਆ, ਉਹਨੂੰ ਬਚਾਇਆ ਜਾ ਸਕੇ। ਸਾਬਕਾ ਮਿਨਿਸਟਰ ਨੇ ਜਿਹੜਾ ਕਮੈਂਟ ਆ ਉਸ ਵੇਲੇ ਆਇਆ ਇਹ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਡੋਨਲਡ ਟਰੰਪ ਦੇ ਉੱਤੇ ਹਮਲਾ ਹੋਇਆ, ਤੇ ਇਹਦੇ ਨਾਲ ਕੰਸਰਨ ਉਹਨਾਂ ਨੇ ਹੋਰ ਆਪਣਾ ਜਿਹੜਾ ਵਧਾ ਦਿੱਤਾ ਆ। ਉਹ ਕਹਿੰਦੇ ਸਾਨੂੰ ਪਾਰਲੀਮੈਂਟ ਦੀ ਜਿਹੜੇ ਜਾਂ ਪਾਰਲੀਮੈਂਟੇਰੀਅਨ ਨੇ ਇਹਨਾਂ ਦੀ ਸਿਕਿਉਰਿਟੀ ਦੇ ਲਈ ਜ਼ਿਆਦਾ ਸੀਰੀਅਸ ਹੋਣਾ ਚਾਹੀਦਾ, ਇਹ ਗੱਲ ਉਹਨਾਂ ਨੇ ਕਹੀ ਹੈ। ਸਾਨੂੰ ਉਹ ਕਹਿੰਦੇ ਕੈਨੇਡੀਅਨ ਨੂੰ ਇੱਕ ਮਤਲਬ ਅੱਖਾਂ ਖੋਲ੍ਹ ਕੇ ਤੇ ਸਾਰਾ ਕੁਝ ਜਿਹੜੇ ਪੋਲੀਟੀਕਲ ਵਾਇਲੈਂਸ ਆ ਉਹਦੇ ਪ੍ਰਤੀ ਚੇਤੰਨ ਹੋ ਕੇ ਕੰਮ ਕਰਨ ਦੀ ਲੋੜ ਆ। ਲੋਕ ਜਿਹੜੇ ਕਨਸਟੀਟਿਊਸ਼ਨਲ ਰਾਈਟਸ ਨੇ, ਉਹਨਾਂ ਦੇ ਪੁਆਇੰਟ ਆਫ ਵਿਊ ਨੇ, ਜਿਹੜੇ ਲੋਕਾਂ ਦੇ ਨਜ਼ਰੀਏ ਨੇ, ਇੱਕ ਦੂਜੇ ਦੇ ਨਾਲ ਅਸਹਿਮਤ ਨੇ। ਕੈਨੇਡੀਅਨਸ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਇਹ ਸਾਡੇ ਰਿਪਰੈਜ਼ੈਂਟੇਟਿਵ ਮੌਜੂਦ ਨੇ, ਉਹਨਾਂ ਦੇ ਲਈ ਇਹ ਸੰਕਟ ਦਾ ਸਮਾਂ ਹੋ ਸਕਦਾ। ਪਰ ਇਹ ਵੀ ਗੱਲ ਸਹੀ ਆ ਕਿ ਜ਼ਿਆਦਾ ਖਤਰੇ ਜਾਂ ਜ਼ਿਆਦਾ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ, ਜ਼ਿਆਦਾ ਹਰਾਸਮੈਂਟ, ਉਹਦੇ ਨਾਲ ਦੋਵੇਂ ਆਨਲਾਈਨ ਤੇ ਜਿਹੜੀ ਕਮਿਊਨਿਟੀ ਦੇ ਵਿੱਚ ਸਮੱਸਿਆ ਪੈਦਾ ਹੋ ਸਕਦੀ ਆ। ਪਿਛਲੇ ਕੁਝ ਸਾਲਾਂ ਦੇ ਵਿੱਚ ਕਈ ਮੈਂਬਰ ਪਾਰਲੀਮੈਂਟ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਸੰਬੰਧਿਤ ਨੇ, ਆਪਣੇ ਉਹਨਾਂ ਦੇ ਕੰਸਟੀਚੁਐਂਸੀ ਆਫਿਸਸ ਨੂੰ ਟਾਰਗੇਟ ਕੀਤਾ ਗਿਆ, ਜਿਹਦੇ ਵਿੱਚ ਮਤਲਬ ਕੋਈ ਉੱਤੇ ਵਾਹ ਜਾਣਾ, ਕੋਈ ਲਿਖ ਜਾਣਾ, ਕਿਤੇ ਸਪਰੇਅ ਪੇਂਟ ਕਰ ਜਾਣਾ, ਜਾਂ ਉਹਨਾਂ ਦੇ ਉੱਤੇ ਕਈ ਥਾਵਾਂ ਦੇ ਉੱਤੇ ਪੱਥਰ ਵੀ ਮਾਰੇ ਗਏ, ਉਹਨਾਂ ਦੀਆਂ ਖਿੜਕੀਆਂ ਵੀ ਭੰਨੀਆਂ ਗਈਆਂ। ਇੱਥੇ ਆਮ ਤੌਰ 'ਤੇ ਸਿਕਿਉਰਿਟੀ ਨਹੀਂ ਹੁੰਦੀ, ਜਿੱਥੇ ਬਾਕੀ ਤੁਰੇ ਫਿਰਦੇ ਆ ਲੋਕ ਉੱਥੇ ਹੀ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਉਹ ਆਉਂਦੇ ਆ। ਪਰ ਕਿਉਂਕਿ ਇਹਨਾਂ ਦੇ ਆਫਿਸਸ ਨੂੰ ਪਿਛਲੇ ਸਮੇਂ ਦੇ ਵਿੱਚ ਟਾਰਗੇਟ ਕੀਤਾ ਗਿਆ, ਹੁਣ ਮੰਗ ਉੱਠ ਰਹੀ ਆ ਵੀ ਕੁਛ ਨਾ ਕੁਛ ਇਹੋ ਜਿਹਾ ਖਾਸ ਕੀਤਾ ਜਾਵੇ ਜਿਹਦੇ ਨਾਲ ਇਹਨਾਂ ਨੂੰ ਬਚਾਇਆ ਜਾ ਸਕੇ। ਸੋ ਇੱਕ ਵਿਅਕਤੀ ਪਿਛਲੇ ਸਮੇਂ ਦੇ ਵਿੱਚ ਜਿਹੜੀ ਖਬਰ ਸਾਹਮਣੇ ਆਈ ਸੀ, ਉਹਨੇ ਉੱਥੇ ਮਤਲਬ ਥੁੱਕ ਦਿੱਤਾ ਔਟਵਾ ਦੇ ਵਿੱਚ ਉਹਦੇ ਆਫਿਸ ਦੇ ਵਿੱਚ। ਸੋ ਇੱਦਾਂ ਦੀਆਂ ਕਈ ਘਟਨਾਵਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਵਾਪਰੀਆਂ ਵੀ ਆ। ਸਾਡੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਉੱਤੇ ਵੀ ਕਿਸੇ ਨੇ ਬਜਰੀ ਚੱਕ ਕੇ ਉਹਨਾਂ ਦੇ ਫੇਸ ਦੇ ਉੱਤੇ ਇਲੈਕਸ਼ਨ ਦੇ ਸਮੇਂ ਉਹ ਤੋਂ ਪਹਿਲਾਂ ਇਹ ਜਿਹੜੇ ਕੋਈ ਇੱਕ ਸਮੇਂ ਦੇ ਵਿੱਚ ਮਾਰੀ ਸੀ। ਕਈ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਸੀ। ਹੁਣ ਇੱਥੇ ਚਿੰਤਾ ਪੈਦਾ ਹੋਈ ਆ ਵੀ ਸਾਨੂੰ ਕੁਛ ਨਾ ਕੁਛ ਕਰਨਾ ਇਸ ਮਾਮਲੇ ਦੇ ਵਿੱਚ ਚਾਹੀਦਾ।